ਜੀਪੀ ਦੇ ਸੁਭਾ ਜਰਨਲ ਸਕਤਰ ਅਨਿਲ ਸਰੀਨ ਦਾ ਪਾਰਾ 7 ਮੈਂ ਆਸਮਾਨ ਦੇ ਉੱਤੇ ਪਹੁੰਚਿਆ ਸਰਕਾਰ ਦੇ ਉੱਤੇ ਕੱਢੀ ਜਮ ਕੇ ਪੜਾਅ ਕਿਉਂਕਿ ਕੇਂਦਰ ਸਰਕਾਰ ਦੇ ਉੱਤੇ ਫੰਡ ਨਾ ਜਾਰੀ ਕਰਨ ਦੇ ਲਾਈਨ ਅਪ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਲਜ਼ਾਮ ਤਾਂ ਅੱਜ ਬੀਜੇਪੀ ਦੇ ਸੁਭਾ ਜਰਨਲ ਸਕਤਰ ਅਨਿਲ ਸਰੀਨ ਦੇ ਵੱਲੋਂ ਖੁਲਾਸੇ ਕਰ ਦਿੱਤੇ ਨੇ ਕੀ ਕੁਝ ਕਹਿ ਰਹੇ ਨੇ ਕਿਹੜੇ ਵੱਡੇ ਹਲਾਕੇ ਰੱਖ ਦੇਣ ਵਾਲੇ ਖੁਲਾਸੇ ਕੀਤੇ ਨੇ ਇੱਕ ਵਾਰ ਤੁਹਾਨੂੰ ਅਨਿਲ ਸ੍ਰੀ ਕੱਲ ਦਾ ਸ਼ੋਰ ਮਚਾਇਆ ਹੈ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ 1100 ਕਰੋੜ ਰੁਪਏ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀਆਂ ਉਸ ਸੰਤਰੀਆਂ ਨੂੰ ਔਰ ਐਮਐਲਏ ਨੂੰ ਹੁਣ ਤੱਕ ਕੇਵਲ 71 ਕਰੋੜ ਰੁਪਏ ਅਜਿਹਾ ਕੋਈ 15 ਦਿਨ ਹੋਣ ਲੱਗੇ ਨੇ ਸਿਰਫ 71 ਕਰੋੜ ਰੁਪਇਆ ਸਟੇਟ ਡਰਾਫਟਰ ਫੰਡ ਜੋ ਇਹਨਾਂ ਨੇ ਰੀਲੀਜ਼ ਕੀਤਾ 35 35 ਕਰੋੜ 1 35 ਕਰੋੜ ਕਿੰਨੇ ਰੋਕੇ ਤੁਹਾਨੂੰ ਫੰਡ ਰੀਲੀਜ਼ ਕਰਨ ਤੋਂ ਕਿਉਂ ਨਹੀਂ ਤੁਸੀਂ ਨਾਮ ਦੇ ਤਹਿਤ ਉਹ ਫੰਡ ਨੂੰ ਰੀਲੀਜ਼ ਕਰ ਦੇ ਕਹਿੰਦੇ ਸਾਰਾ ਪੰਜਾਬ ਰੁੜ ਜਾਏਗਾ ਉਧਰ ਰੀਲੀਜ਼ ਕਰੋਗੇ ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਇਆ ਹੁਣ ਤੱਕ ਕੇਵਲ 71 ਕਰੋੜ ਕਿਉਂ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਅਜੇ ਤੱਕ ਪੈਸਾ ਰੀਲੀਜ਼ ਨਹੀਂ ਕੀਤਾ ਕੇਂਦਰ ਦੀਆਂ ਟੀਮਾਂ ਪ੍ਰਦੇਸ਼ ਚ ਹੋ ਕੇ ਚਲੇਗੀ ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ ਨਾ ਚੀਫ ਸੈਕਰੀਟਰੀਆਂ ਮੀਟਿੰਗ ਕਰਦੀਆਂ ਪਈਆਂ ਨੇ ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸੈਕਰੀਟਰੀਆਂ ਮੀਟਿੰਗ ਹੋ ਰਹੀ ਸੀ ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ ਕਿੱਥੋਂ ਦਾ ਜਲਾਲੋ ਸਟੇਟ ਦਾ ਕੀ ਹਾਲ ਹੈ ਸਟੇਟ ਦਾ ਚੀਫ ਸਕੱਟਰੀ ਮੀਟਿੰਗ ਕਰ ਰਿਹਾ ਦਿੱਲੀ ਦੀ ਟੀਮਾਂ ਨਾਲ ਤੇ ਮੰਤਰੀ ਕਹਿ ਰਹੇ ਨੇ ਕਿ ਕੇਂਦਰ ਨੇ ਕਈ ਤੱਕ ਸਾਰ ਨਹੀਂ ਦਿੱਤੀ ਦੇਸੇ ਖੇਤੀ ਮੰਤਰੀ ਹੋ ਕੇ ਗਏ ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨਾਲ ਗੱਲ ਕੀਤੀ ਪ੍ਰਧਾਨ ਮੰਤਰੀ ਜਿਵੇਂ ਫੋਨ ਤੋਂ ਆਇਆ ਫਿਰ ਤੋਂ ਪਹਿਲਾ ਫੋਨ ਖਵਾਈ ਜਾ ਤੋ ਤੇ ਭਗਵੰਤ ਮਾਨ ਜੀ ਨੇ ਕੀਤਾ ਕਿ ਪੰਜਾਬ ਦੇ ਸੰਕਟ ਦੀ ਘੜੀ ਚ ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਹਾਂ ਅਰ ਉਸੇ ਬਾਅਦ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰੋਗੇ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਆਪਣੇ ਤੇ ਨਾ ਕਰਦੇ ਇਹੀ ਨਹੀਂ ਹੈਗਾ ਫਿਰ ਕੀ ਮਾਈ ਨੇ ਮਾਈਂਡਿੰਗ ਵਾਲੇ ਇਸ਼ੂ ਤੇ ਜਦ ਸ਼ਿਵਰਾਜ ਚੋਹਾਂਜੀ ਆਈਸੀਓ ਨਾਲ ਗੱਲ ਕੀਤੀ ਮੈਂ ਪੁੱਛਣਾ ਚਾਹਨਾ ਕਿ ਆ ਉਹਨੇ ਗਲਤ ਕੀਤਾ ਉਹਨੇ ਇਹ ਕਿਹਾ ਸ਼ਿਵਰਾਜੀ ਦੀ ਸਟੇਟਮੈਂਟ ਹੈਗੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਕਾਲੀ ਦਲ ਦੀ ਸਰਕਾਰ ਸੀਗੀ ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ ਤਾਂ ਕਿ ਫਲੱਡ ਜਦੋਂ ਪਾਣੀ ਆਂਦਾ ਬਰਸਦਾ ਪਾਣੀ ਆਉਣਾ ਹਰ ਸਾਲ ਜੀ ਜਿਆਦਾ ਬਰਸਦਾ ਹੋਣਗੇ ਜਿਆਦਾ ਪਾਣੀ ਆਏਗਾ ਤੇ ਫਲੱਡ ਉਹ ਪਾਣੀ ਜਿਹੜਾ ਹੈਗਾ ਸਾਡੇ ਕਿਸਾਨ ਵੀਰਾਂ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ 'ਚ ਨਾ ਜਾਵੇ ਖੇਤਾਂ 'ਚ ਨਾ ਜਾਵੇ ਉਹ ਤੁਸੀਂ ਬੰਨ ਪੱਕੇ ਕੀਤੇ ਗਏ ਸੀ ਉਹਨੇ ਕਿਹਾ ਕਿ ਇਲਿਲੀਗਲ ਮਾਈਨਿੰਗ ਜਿਹੜੀ ਹੁੰਦੀ ਹੈ ਉਹਦੇ ਕਰਕੇ ਉਹ ਬੰਨ ਕਮਜ਼ੋਰ ਹੋ ਗਏ ਨੇ ਔਰ ਸਾਨੂੰ ਲੋੜ ਹੈ ਕਿ ਅਸੀਂ ਉਹ ਬੰਨਾਂ ਨੂੰ ਪੱਕਾ ਕਰੀਏ ਤਾਂ ਕਿ ਅੱਗੇ ਤੋਂ ਐਸੋ ਜਿਹੇ ਹਾਲਾਤ ਨਾ ਹੋਣ ਇੱਕ ਗਲਤੀ ਕਰ ਦਿੱਤੀ ਉਹਨਾਂ ਨੇ ਕਿ ਸਿਆਣੇ ਕਿ ਜਿਹੜੇ ਬਣ ਕਮਜ਼ੋਰ ਹੋ ਗਏ ਨੇ ਇਲੀਗਲ ਮਾਈਨਿੰਗ ਕਰਕੇ ਸਾਨੂੰ ਉਹਨਾਂ ਬੰਨਾਂ ਨੂੰ ਪੱਕਾ ਕਰਨ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਇਹ ਹਾਲਾਤ ਪੈਦਾ ਨਾ ਹੋਣ ਇਸ ਦੀ ਗਲਤੀ ਕਿਹਾ ਉਹਨਾਂ ਨੇ ਮਿੱਥਦਾਰ ਦੀ ਹੈ ਪੂਰੋਂ ਸੇ ਪੈਰ ਰੱਖਿਆ ਗਿਆ ਕਿ ਇਲੀਗਲ ਮਾਈਨਿੰਗ ਦੇ ਠੇਕੇਦਾਰ ਕੌਣ ਨੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਜਦੋਂ ਵੀ ਪੱਕਾ ਬੰਦ ਬਣਿਆ ਹੋਇਆ ਰਿਵਰ ਬੈੱਡ ਤੇ ਨੀਲੇ ਥੱਲੇ ਹੈ ਨਾ ਉਸ ਨੂੰ ਜਦੋਂ ਤੁਸੀਂ ਪ੍ਰੋਕਲੇਨ ਮਸ਼ੀਨਾ ਉਹਦੇ ਉੱਥੋਂ ਲੈ ਕੇ ਜਾਓਗੇ ਜੀਸੀਬੀਜ਼ ਲੈ ਕੇ ਜਾਓਗੇ ਰੋਇ ਟਿੱਪਰ ਉਥੋਂ ਥੱਲੇ ਜਾਣਗੇ ਰਿਵਰਸ ਦੇ ਵਿੱਚ ਤੇ ਤੁਸੀਂ ਸਾਰੇ ਸਿਆਣੇ ਬੈਠੇ ਹੋ ਕਿਹਾ ਉਹ ਰਿਵਰ ਬੈੱਡ ਰਹਿ ਜਾਏਗੀ ਕਿ ਉਹ ਬੰਦ ਰਹਿ ਜਾਏਗਾ ਰਸਤਾ ਬਣਾਓਗੇ ਨਾ ਨੂੰ ਹੁਣ ਜਦੋਂ ਪ੍ਰੋਕਲੇਨ ਮਸ਼ੀਨਾ ਜਾਣ ਗਿਆ ਟਿੱਪਰ ਜਾਣ ਗਿਆ ਉਹਦੇ ਬਾਅਦ ਜੀਸੀਬੀ ਮਸ਼ੀਨਾ ਜਾਣ ਗਿਆ ਤੇ ਉਹ ਮਿੱਟੀ ਥੱਲੇ ਬੈਠੇ ਰਸਤਾ ਬਣੇਗਾ ਹੀ ਸਾਰੇ ਪੰਜਾਬ ਦੇ ਜਿਹੜੇ ਮਰਜੀ ਥਾਂ ਤੇ ਚਲੇ ਜਾਓ ਹਰ ਜ਼ਿਲ੍ਹੇ ਦੇ ਵਿੱਚ ਡੈਗਵਾ ਇਲੀਗਲ ਮਾਈਨਿੰਗ ਹੋ ਰਹੀ ਹੈ ਇਹ ਕੀ ਗਲਤ ਹੈ ਨਾ ਤੁਸੀਂ ਸੁਣਿਆ ਨਿਰਸਰੀਨ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਆ ਕੀ ਕੌਣ ਰੋਕਦਾ ਪੰਜਾਬ ਨੂੰ ਜਿਹੜਾ ਪੈਸਾ ਰਾਹਤ ਫੰਡ ਦੇ ਲਈ 1100 ਕਰੋੜ ਰੁਪਇਆ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤਾ ਹੋਇਆ ਉਸ ਦੀ ਵਰਤੋਂ ਕਿਉਂ ਨਹੀਂ ਹੁੰਦੀ ਹੁਣ ਤੱਕ 70 ਕਰੋੜ ਰੁਪਇਆ ਵਰਤਿਆ ਗਿਆ ਜਦੋਂ ਕਿ 1100 ਕਰੋੜ ਰੁਪਇਆ ਜਿਹੜਾ ਆ ਉਹ ਰਾਹਤ ਫੰਡ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਹੋਇਆ ਫਿਰ ਕਿਉਂ ਨਹੀਂ ਲਗਾਉਂਦੇ ਪੈਸਾ ਉਹ ਕਿੱਥੇ ਜਾਵੇਗਾ ਉਹ ਪੈਸਾ ਤਾਂ ਵੱਡੇ ਸਵਾਲ ਕਰ ਦਿੱਤੇ ਕਹਿੰਦੇ ਇੱਕ ਪਾਸੇ ਸੁਭਾ ਸਰਕਾਰੇ ਰੌਲਾ ਪਾਉਂਦੀ ਆ ਕਿ ਸਾਨੂੰ ਪੈਸਾ ਨਹੀਂ ਦਿੰਦੀ ਕੇਂਦਰ ਸਰਕਾਰ ਪੈਸਾ ਨਹੀਂ ਦਿੰਦੀ ਤਾਂ ਕਹਿੰਦੇ ਰਾਹਤ ਫੰਡ ਦੇ ਵਿੱਚ 1100 ਕਰੋੜ ਆ ਉਹ ਕਿਸ ਦਾ ਉਸ ਦੀ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ ਤਾਂ ਵਾਕੇ ਹੀ ਸਵਾਲ ਵੱਡੇ ਜ਼ਰੂਰ ਨੇ ਆਖਿਰ ਕੀ ਇਹ ਦਾਲ ਚਕਾ